ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਸ਼੍ਰੀ ਗੋਵਿੰਦ ਧਾਮ ਤੇ ਤੇ ਸਾਡੇ ਨਾਲ ਨਰੇਸ਼ ਸੂਦ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਇੱਥੇ ਇੰਨੀਆਂ ਗਾਵਾਂ ਰੱਖ ਰੱਖੀਆਂ ਹੋਈਆਂ ਨੇ, ਕਾਰਨ ਕੀ ਹੈ?
ਸਾਡੇ ਕੋਲ ਇੱਥੇ ਕਰੀਬ ਤੇਈ ਸੌ ਗਊਆਂ ਹੈਗੀਆਂ।
ਤੇਈ ਸੌ?
ਹਾਂਜੀ, ਦੋ ਹਜ਼ਾਰ ਤਿੰਨ ਸੌ ਦੇ ਕਰੀਬ ਜਿਹੜੇ ਕਿ ਸਾਰੀਆਂ ਸੜਕਾਂ ਤੋਂ ਲਿਆਂਦੀਆਂ ਹੋਈਆਂ ਤੇ ਇੱਕ ਵੀ ਗਊ ਤੁਹਾਨੂੰ ਦੁੱਧ ਦੇਣ ਵਾਲੀ ਨਹੀਂ ਮਿਲੇਗੀ।
ਜੀ,
ਸਾਰੀਆਂ ਗਊਆਂ ਜ਼ਖਮੀ, ਬਿਮਾਰ, ਬੁੱਢੀਆਂ ਇਸ ਹਾਲਤ 'ਚ ਸਾਡੇ ਕੋਲ ਆਉਂਦੀਆਂ, ਜਿਨ੍ਹਾਂ ਦੀ ਦੇਖਭਾਲ ਅਸੀਂ ਦਿਨ ਰਾਤ ਕਰ ਰਹੇ ਹਾਂ। ਇਹਨਾਂ ਨੂੰ ਦੇਖਣ ਵਾਸਤੇ ਸਾਡੇ ਕੋਲ ਚਾਰ ਡਾਕਟਰ ਤੇ ਚੌਦਾਂ ਕੰਪਾਊਂਡਰ ਆਲ ਅਰਾਊਂਡ ਲੱਗੇ ਹੋਏ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਚੌਵੀ ਆਵਰ ਸਰਵਿਸ। ਇਹ ਤੋਂ ਇਲਾਵਾ ਸਾਡੇ ਕੋਲ ਤਿੰਨ ਐਂਬੂਲੈਂਸ ਹੈ, ਜਿਹੜੀਆਂ ਕਿ ਇਹਨਾਂ ਨੂੰ ਬਾਹਰ ਤੋਂ ਲਿਫਟ ਕਰਕੇ ਲਿਆਉਂਦੇ ਹਾਂ ਤੇ ਇੱਥੇ ਅਸੀਂ ਉਹਨਾਂ ਨੂੰ ਰੱਖਦੇ ਹਾਂ।
ਜੀ ਬਿਲਕੁਲ।
ਤੇ ਇਹਨਾਂ ਨੂੰ ਆਪਣਾ ਦੇਖਣ ਵਾਸਤੇ, ਇਹਨਾਂ ਦੀ ਸੇਵਾ ਕਰਨ ਵਾਸਤੇ ਸਾਡੇ ਕੋਲ ਡੇਢ ਸੌ ਦੇ ਕਰੀਬ ਗਵਾਲੇ ਹੈ ਤੇ ਆਪਣਾ ਇਹ- ਇਹਦੇ ਨਾਲ ਹੀ ਚੌਦਾਂ ਸਟਾਫ ਹੈ ਜਿਹੜੇ ਕਿ ਇਹਨੂੰ ਦੇਖ ਰਹੇ ਹੈਗੇ ਤੇ ਕਰੀਬ ਡੇਢ ਲੱਖ ਰੁਪਏ ਰੋਜ਼ ਦਾ ਖਰਚਾ ਹੈਗਾ ਇਹਨਾਂ ਨੂੰ ਦੇਖਣ ਵਾਸਤੇ।
ਹੂੰ ਜੀ। ਡੇਢ ਲੱਖ ਰੋਜ਼ ਦਾ ਖਰਚਾ ਹੈ ਤੇ ਇਹਨਾਂ ਦਾ ਖਰਚਾ ਕਿਵੇਂ ਚੱਲਦਾ? ਤੁਸੀਂ ਜਿਵੇਂ ਕਿਹਾ ਜ਼ਖਮੀ ਵੀ ਹੁੰਦੀਆਂ ਨੇ, ਬਿਮਾਰ ਵੀ ਹੁੰਦੀਆਂ ਨੇ, ਤੇ ਖਰਚਾ ਕਿਵੇਂ ਚੱਲਦਾ ਆ?
ਹਾਂਜੀ, ਖਰਚਾ ਇਹ ਸਾਰਾ ਪਬਲਿਕ ਕੋਲੋਂ ਪੈਸਾ ਆ ਰਿਹਾ ਸਾਡੇ ਕੋਲ, ਪਬਲਿਕ ਡੋਨੇਟ ਕਰਦੀ ਹੈ।
ਅੱਛਾ
ਪਬਲਿਕ ਨੂੰ ਬਹੁਤ ਆਸਥਾ ਹੈਗੀ ਇੱਥੇ ਸਾਡੇ ਗੋਬਿੰਦ ਗਊਧਾਮ 'ਚ।
ਜੀ। ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਸ਼੍ਰੀ ਗੋਵਿੰਦ ਧਾਮ ਤੇ ਤੇ ਸਾਡੇ ਨਾਲ ਨਰੇਸ਼ ਸੂਦ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਇੱਥੇ ਇੰਨੀਆਂ ਗਾਵਾਂ ਰੱਖ ਰੱਖੀਆਂ ਹੋਈਆਂ ਨੇ, ਕਾਰਨ ਕੀ ਹੈ?
ਮੈਂ ਨਰੇਸ਼ ਸੂਦ, ਮੈਨੇਜਰ, ਗੋਬਿੰਦ ਗਊਧਾਮ, ਲੁਧਿਆਣਾ।
ਜੀ।
ਸਾਡੇ ਕੋਲ ਇੱਥੇ ਕਰੀਬ ਤੇਈ ਸੌ ਗਊਆਂ ਹੈਗੀਆਂ।
ਤੇਈ ਸੌ?
ਹਾਂਜੀ, ਦੋ ਹਜ਼ਾਰ ਤਿੰਨ ਸੌ ਦੇ ਕਰੀਬ, ਜਿਹੜੇ ਕਿ ਸਾਰੀਆਂ ਸੜਕਾਂ ਤੋਂ ਲਿਆਂਦੀਆਂ ਹੋਈਆਂ ਤੇ ਇੱਕ ਵੀ ਗਊ ਤੁਹਾਨੂੰ ਦੁੱਧ ਦੇਣ ਵਾਲੀ ਨਹੀਂ ਮਿਲੇਗੀ।
ਜੀ, ਕੀ ਬਾਤ।
ਸਾਰੀਆਂ ਗਊਆਂ ਜ਼ਖਮੀ, ਬਿਮਾਰ, ਬੁੱਢੀਆਂ ਇਸ ਹਾਲਤ 'ਚ ਸਾਡੇ ਕੋਲ ਆਉਂਦੀਆਂ, ਜਿਨ੍ਹਾਂ ਦੀ ਦੇਖਭਾਲ ਅਸੀਂ ਦਿਨ ਰਾਤ ਕਰ ਰਹੇ ਹਾਂ।
ਹੂੰ
ਇਹਨਾਂ ਨੂੰ ਦੇਖਣ ਵਾਸਤੇ ਸਾਡੇ ਕੋਲ ਚਾਰ ਡਾਕਟਰ ਤੇ ਚੌਦਾਂ ਕੰਪਾਊਂਡਰ ਆਲ ਅਰਾਊਂਡ ਲੱਗੇ ਹੋਏ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਚੌਵੀ ਆਵਰ ਸਰਵਿਸ।
ਹੂੰ
ਇਹ ਤੋਂ ਇਲਾਵਾ ਸਾਡੇ ਕੋਲ ਤਿੰਨ ਐਂਬੂਲੈਂਸ ਹੈ, ਜਿਹੜੀਆਂ ਕਿ ਇਹਨਾਂ ਨੂੰ ਬਾਹਰ ਤੋਂ ਲਿਫਟ ਕਰਕੇ ਲਿਆਉਂਦੇ ਹਾਂ ਤੇ ਇੱਥੇ ਅਸੀਂ ਉਹਨਾਂ ਨੂੰ ਰੱਖਦੇ ਹੈਗੇ ਤੇ ਇਹਨਾਂ ਨੂੰ ਆਪਣਾ ਦੇਖਣ ਵਾਸਤੇ, ਇਹਨਾਂ ਦੀ ਸੇਵਾ ਕਰਨ ਵਾਸਤੇ ਸਾਡੇ ਕੋਲ ਡੇਢ ਸੌ ਦੇ ਕਰੀਬ ਗਵਾਲੇ ਹੈ ਤੇ ਆਪਣਾ ਇਹ- ਇਹਦੇ ਨਾਲ ਹੀ ਚੌਦਾਂ ਸਟਾਫ ਹੈ ਜਿਹੜੇ ਕਿ ਇਹਨੂੰ ਦੇਖ ਰਹੇ ਹੈਗੇ ਤੇ ਕਰੀਬ ਡੇਢ ਲੱਖ ਰੁਪਏ ਰੋਜ਼ ਦਾ ਖਰਚਾ ਹੈਗਾ ਇਹਨਾਂ ਨੂੰ ਦੇਖਣ ਵਾਸਤੇ।
ਹੂੰ ਜੀ ਬਿਲਕੁਲ। ਹੂੰ ਜੀ। ਡੇਢ ਲੱਖ ਰੋਜ਼ ਦਾ ਖਰਚਾ ਹੈ ਤੇ ਇਹਨਾਂ ਦਾ ਖਰਚਾ ਕਿਵੇਂ ਚੱਲਦਾ? ਤੁਸੀਂ ਜਿਵੇਂ ਕਿਹਾ ਜ਼ਖਮੀ ਵੀ ਹੁੰਦੀਆਂ ਨੇ, ਬਿਮਾਰ ਵੀ ਹੁੰਦੀਆਂ ਨੇ, ਤੇ ਖਰਚਾ ਕਿਵੇਂ ਚੱਲਦਾ ਆ?
ਹਾਂਜੀ, ਖਰਚਾ ਇਹ ਸਾਰਾ ਪਬਲਿਕ ਕੋਲੋਂ ਪੈਸਾ ਆ ਰਿਹਾ ਸਾਡੇ ਕੋਲ, ਪਬਲਿਕ ਡੋਨੇਟ ਕਰਦੀ ਹੈ।
ਅੱਛਾ
ਪਬਲਿਕ ਨੂੰ ਬਹੁਤ ਆਸਥਾ ਹੈਗੀ ਇੱਥੇ ਸਾਡੇ ਗੋਬਿੰਦ ਗਊਧਾਮ 'ਚ।
ਜੀ। ਤੁਸੀਂ ਗਾਉਂ ਦੀ ਸੇਵਾ ਕਰ ਰਹੇ ਹੋ, ਕਾਰਨ ਕੀ ਹੈ? ਕਿਉਂਕਿ ਸੇਵਾ ਤੇ ਜੇ ਗੱਲ ਹੋ ਰਹੀ ਹੈ ਤੇ ਅੱਜ ਕੱਲ੍ਹ ਦੀ ਜੇ ਗੱਲ ਕੀਤੀ ਜਾਵੇ, ਲੋਕ ਤਾਂ ਆਪਣੇ ਮਾਪਿਓ ਦੀ ਵੀ ਸੇਵਾ ਕਰਨ ਨੂੰ ਤਿਆਰ ਨਹੀਂ, ਪਰ ਤੁਸੀਂ ਇੱਕ ਬੇਜ਼ੁਬਾਨ ਦੀ ਸੇਵਾ ਕਰ ਰਹੇ ਹੋ।
ਇਹ ਸਾਡਾ ਇੱਕ ਧਰਮ ਹੈ।
ਜੀ
ਹਿੰਦੂ ਧਰਮ 'ਚ ਗਊ ਮਾਤਾ ਨੂੰ ਬਹੁਤ ਹੀ ਮਤਲਬ ਸਮਝਿਆ ਗਿਆ ਹੈਗਾ।
ਜੀ।
ਇਸ ਕਰਕੇ ਅਸੀਂ ਆਪਣਾ ਇਹਨਾਂ ਨੂੰ ਆਪਣਾ ਸੰਭਾਲ ਰਹੇ ਹਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਦੋਂ ਤੱਕ ਗਾਂ ਦੁੱਧ ਦਿੰਦੀ ਆ ਉਦੋਂ ਤੱਕ ਰੱਖਦੇ ਨੇ, ਬਾਅਦ 'ਚ ਉਹਨਾਂ ਨੂੰ ਰੋਡ ਤੇ ਛੱਡ ਦਿੰਦੇ ਨੇ?
ਪਹਿਲੀ ਗੱਲ ਤਾਂ ਇਹ ਹੈ, ਸਾਡੇ ਕੋਲ ਇੱਕ ਵੀ ਗਊ ਦੁੱਧ ਵਾਲੀ ਨਹੀਂ ਹੈ, ਨਾ ਅਸੀਂ ਟੇਕ ਅਪ ਕਰਦੇ ਹਾਂ। ਕੁਛ ਗਊਆਂ, ਦੋ ਚਾਰ ਦਸ ਗਊਆਂ ਜਿਹੜੀਆਂ ਅੰਦਰ ਹੀ ਤਿਆਰ ਹੋ ਜਾਂਦੀਆਂ, ਉਹ ਦੁੱਧ ਦਿੰਦੀਆਂ।
ਹੂੰ।
ਉਹ ਸਾਰਾ ਦੁੱਧ ਇੱਥੇ ਕੋਈ ਸੇਲ ਪੁਆਇੰਟ ਨਹੀਂ, ਉਹ ਸਾਡੇ ਇੱਥੇ ਗਵਾਲੇ ਆ, ਉਹਨਾਂ ਦੇ ਵਾਸਤੇ ਇਸਤੇਮਾਲ ਕਰਦੇ ਹਾਂ।
ਜੀ ਬਿਲਕੁਲ। ਤੇ ਜਿਵੇਂ ਕਿ ਅਸੀਂ ਕਈ ਵਾਰੀ ਦੇਖਦੇ ਆ, ਰੋਡ ਤੇ ਜਿਹੜੇ ਹਾਦਸੇ ਹੁੰਦੇ ਆ, ਮੋਸਟਲੀ ਗਾਉਂ ਦੇ ਐਕਸੀਡੈਂਟ ਦੇ ਵਿੱਚ ਹੋ ਹੋ ਜਾਂਦੇ ਨੇ। ਤੇ ਕਈ ਵਾਰੀ ਇਦਾਂ ਹੁੰਦਾ ਕਿ ਗਾਉਂ ਜਿਹੜੀ ਹੈ ਅ, ਇੰਨਾ ਸ਼ੋਰ ਸ਼ਰਾਬੇ ਨਾਲ ਜਿਹੜੇ ਆ ਪਰੇਸ਼ਾਨ ਹੋ ਜਾਂਦੀ ਹੈ ਤੇ ਵਿੱਚ ਟੱਕਰ ਜਾਂਦੀ ਹੈ, ਜਿਸ ਕਰਕੇ ਐਕਸੀਡੈਂਟ ਹੋ ਜਾਂਦੇ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਇਹ ਸਾਰਾ ਦਾ ਸਾਰਾ ਕੰਮ ਸਰਕਾਰ ਦਾ ਹੈ।
ਜੀ।
ਸਰਕਾਰ ਨੂੰ ਆਪਣੇ ਅਰੇਂਜਮੈਂਟ ਕਰਨੇ ਚਾਹੀਦੇ ਹੈ। ਸਾਡੀ ਜਿੰਨੀ ਕੈਪੈਸਿਟੀ ਸੀਗੀ, ਉਹ ਅਸੀਂ ਸਾਰੀ ਆਪਣਾ ਸੰਭਾਲ ਰਹੇ ਹਾਂ। ਇਹ ਤੋਂ ਇਲਾਵਾ ਵੀ ਜਦੋਂ ਇੱਦਾਂ ਦਾ ਕੇਸ ਹੋ ਜਾਂਦਾ, ਸਾਡੀ ਟੀਮ ਜਾਂਦੀ ਹੈ, ਡਾਕਟਰ ਨਾਲ ਜਾਂਦੇ ਆ, ਉਹਨਾਂ ਨੂੰ ਪਿਕਅਪ ਕਰਕੇ ਇੱਥੇ ਲਿਆਉਂਦੇ ਅਤੇ ਇਲਾਜ ਕੀਤਾ ਜਾਂਦਾ ਹੈ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਇਹ ਸਨ ਦੋ ਹਜ਼ਾਰ 'ਚ ਇਹ ਗਊਸ਼ਾਲਾ ਸ਼ੁਰੂ ਹੋਈ ਸੀ, ਅੱਜ ਤੱਕ ਤੁਹਾਡੇ ਸਾਹਮਣੇ ਜੋ ਕੁਛ ਵੀ ਹੈ।
ਹੂੰ।